ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ, ਜਿਸ ਵਿੱਚ ਆਪਾਂ ਤੁਹਾਨੂੰ ਸਲਵਾਰ ਦੀ ਮੋਹਰੀ ਦਾ ਇੱਕ ਨਵਾਂ ਡਿਜ਼ਾਈਨ ਬਣਾਉਣਾ ਸਿਖਾਵਾਂਗੇ। ਤਾਂ ਜਿੱਦਾਂ ਆਪਾਂ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਇੱਕ ਸਲਵਾਰ ਦੀ ਮੋਹਰੀ ਦਾ ਡਿਜ਼ਾਈਨ ਬਣਾਉਣਾ ਦੱਸਿਆ ਸੀ, ਸੇਮ ਉਸੇ ਸ਼ੇਪ ਦਾ ਇੱਕ ਆਪਾਂ ਬੁਕਰਮ ਦੇ ਪੀਸ ਕੱਟ ਕਰਾਂਗੇ। Then ਉਹਨੂੰ ਆਪਾਂ ਪ੍ਰੈਸ ਨਾਲ ਪੇਸਟ ਕਰ ਲਾਂਗੇ ਫੈਬਰਿਕ ਤੇ। ਫਿਰ ਫੈਬਰਿਕ ਗਲੂ ਦੀ ਹੈਲਪ ਦੇ ਨਾਲ ਆਪਾਂ ਜਿੱਦਾਂ ਵੀਡੀਓ 'ਚ ਦਿਖਾਇਆ ਗਿਆ ਉਦਾਂ ਲਗਾ ਕੇ ਫੈਬਰਿਕ ਗਲੂ ਉੱਪਰ ਆਪਾਂ ਜਿਹੜਾ ਫੈਬਰਿਕ ਹੈ ਪੇਸਟ ਕਰ ਲਾਂਗੇ। ਪੇਸਟ ਕਰਨ ਤੋਂ ਬਾਅਦ ਆਪਾਂ ਸਲਵਾਰ ਨੂੰ ਉਲਟਾ ਕਰਕੇ ਰੱਖਾਂਗੇ ਤੇ ਉਹਦੇ ਉੱਪਰ ਬੁਕਰਮ ਦਾ ਜੋ ਇਹ ਆਪਾਂ ਤਿਆਰ ਕੀਤਾ ਹੈ ਪੀਸ, ਇਹਨੂੰ ਵੀ ਆਪਾਂ ਉਲਟਾ ਕਰਕੇ ਰੱਖਾਂਗੇ, ਕਿਉਂਕਿ ਇਸ ਨੂੰ ਆਪਾਂ ਸਲਵਾਰ ਦੇ ਸਿੱਧੇ ਪਾਸੇ ਫੋਲਡ ਕਰਾਂਗੇ, ਕਿਉਂਕਿ ਉੱਪਰ ਡਿਜ਼ਾਈਨ ਆਪਾਂ ਸ਼ੋਅ ਕਰਨਾ ਹੈ। ਹੁਣ ਇਸ ਨੂੰ ਆਪਾਂ ਸਿੱਧੇ ਪਾਸੇ ਪਲਟ ਲਾਂਗੇ ਤੇ ਇੱਕ ਟੌਪ ਸਟਿਚ ਲਗਾਵਾਂਗੇ। ਟੌਪ ਸਟਿਚ ਲਗਾਉਣ ਤੋਂ ਬਾਅਦ ਇੱਕ ਆਪਾਂ ਚੰਪਾ ਗੋਟਾ ਦੀ ਜਿਹੜੀ ਲੇਸ ਹੈ ਟਰਾਇੰਗਲ ਵਾਲੀ, ਉਹ ਲਵਾਂਗੇ। ਤਾਂ ਇਹਨੂੰ ਆਪਾਂ ਨੀਚੇ ਰੱਖਦੇ ਹੋਏ, ਬੁਕਰਮ ਦੇ ਪੀਸ ਦੇ ਨੀਚੇ ਰੱਖਦੇ ਹੋਏ ਉੱਪਰ ਇੱਕ ਟੌਪ ਸਟਿਚ ਲਗਾ ਕੇ ਆਪਣੇ ਡਿਜ਼ਾਈਨ ਨੂੰ ਹੈ ਕੰਪਲੀਟ ਕਰਾਂਗੇ।
ਆਪਾਂ ਦੇਖੋ ਕਿੰਨਾ ਖੂਬਸੂਰਤ ਡਿਜ਼ਾਈਨ ਹੈ ਜਿਹੜਾ ਉਹ ਕੰਪਲੀਟ ਕਰ ਚੁੱਕੇ ਆ। ਹੁਣ ਆਪਾਂ ਇਹਨੂੰ ਵਿੱਚੋਂ ਫਿਲ ਕਰਾਂਗੇ। ਇਹਦੇ ਉੱਪਰ ਆਪਾਂ ਸਿੱਪੀ ਤੇ ਮੋਤੀ ਦੇ ਨਾਲ ਇੱਕ ਡਿਜ਼ਾਈਨ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਲਵਾਰ ਦੀ ਮੋਰੀ ਦਾ ਸੈਂਟਰ ਕਰਕੇ ਤਿੰਨ ਤਿੰਨ ਇੰਚ ਤੇ ਮਾਰਕ ਕਰਾਂਗੇ ਤੇ ਇੱਕ ਛੋਟੇ ਛੋਟੇ ਪਲਾਂਟ ਆਪਾਂ ਸਕੇਲ ਦੀ ਹੈਲਪ ਦੇ ਨਾਲ ਡਰਾ ਕਰ ਲਾਂਗੇ। ਆਪਾਂ ਇੱਕ ਸਲਵਾਰ ਦੀ ਮੋਰੀ ਦੇ ਉੱਪਰ ਪੰਜ ਪਲਾਂਟ ਜਿਹੜੇ ਡਰਾ ਕਰਾਂਗੇ। ਡਰਾ ਕਰਨ ਤੋਂ ਬਾਅਦ ਆਪਾਂ ਸਟਿਚ ਲਗਾਉਣੀ ਸਟਾਰਟ ਕਰਾਂਗੇ। ਤਾਂ ਆਪਾਂ ਇੱਕ ਸਿੱਪੀ ਲਵਾਂਗੇ। ਸਿੱਪੀ ਨੂੰ ਆਪਾਂ ਸੂਈ ਦੀ ਹੈਲਪ ਦੇ ਨਾਲ ਮਸ਼ੀਨ ਦੀ ਨੀਡਲ ਦੇ ਨੀਚੇ ਰੱਖਾਂਗੇ, ਤਾਂ ਉੱਪਰ ਸਟਿਚ ਲਗਾਵਾਂਗੇ। ਆਪਾਂ ਤੁਹਾਨੂੰ ਕਲੋਜ਼ ਤੋਂ ਕਰਕੇ ਦਿਖਾਉਣੇ ਆ, ਤੁਹਾਨੂੰ ਚੰਗੀ ਤਰ੍ਹਾਂ ਪਤਾ ਚੱਲ ਜਾਏਗਾ ਕਿ ਇਹ ਡਿਜ਼ਾਈਨ ਹੈ ਜਿਹੜਾ ਕਿੱਦਾਂ ਬਣ ਰਿਹਾ। ਇਹ ਡਿਜ਼ਾਈਨ ਬਣਾਉਣਾ ਬਹੁਤ ਹੀ ਈਜ਼ੀ ਹੈ। ਤੁਸੀਂ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਆਪਦੀਆਂ ਸਲਵਾਰ ਦੀਆਂ ਜਿਹੜੀਆਂ ਮੋਰੀ ਦੇ ਡਿਜ਼ਾਈਨ ਹੈ ਰੈਡੀ ਕਰ ਸਕਦੇ ਹੋ। ਤਾਂ ਇਦਾਂ ਆਪਾਂ ਸਲੋਲੀ ਸਲੋਲੀ ਸਾਰੇ ਪਲਾਂਟ ਹੈ ਜਿਹੜੇ ਕੰਪਲੀਟ ਕਰ ਲੈਣੇ ਆ।
ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਡਿਜ਼ਾਈਨ ਜੋ ਸਿੱਪੀ ਦੀ ਹੈਲਪ ਦੇ ਨਾਲ ਆਪਾਂ ਕ੍ਰੀਏਟ ਕੀਤਾ। ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੇ ਕੋਲੇ ਇਹ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋ ਗਿਆ। ਹੁਣ ਜਿੱਥੋਂ ਇਹ ਪਲਾਂਟ ਆਪਾਂ ਸਟਾਰਟ ਕੀਤਾ ਸੀ, ਉੱਥੇ ਆਪਾਂ ਇੱਕ ਇੱਕ ਮੋਤੀ ਲਗਾ ਕੇ ਇਹਨੂੰ ਕੰਪਲੀਟ ਕਰਾਂਗੇ, ਤਾਂ ਇਹਦੀ ਲੁੱਕ ਨੂੰ ਹੋਰ ਵੀ ਚਾਰ ਚੰਨ ਲੱਗ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਸਲਵਾਰ ਦੀ ਮੋਰੀ ਦਾ ਡਿਜ਼ਾਈਨ ਹੈ ਜਿਹੜਾ ਬਣ ਕੇ ਰੈਡੀ ਹੋ ਗਿਆ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਲਈ ਮੈਂ ਹੋਰ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੀ ਰਹਾਂ। ਇਸ ਡਿਜ਼ਾਈਨ ਨੂੰ ਤੁਸੀਂ ਕਮੀਜ਼ ਦੇ ਘੇਰੇ ਦੇ ਉੱਪਰ ਵੀ ਬਣਾ ਸਕਦੇ ਹੋ ਤੇ ਤੁਸੀਂ ਸਲੀਵ ਦਾ ਡਿਜ਼ਾਈਨ ਵੀ ਇਦਾਂ ਬਣਾ ਕੇ ਆਪਦੇ ਸੂਟ ਨੂੰ ਕੰਪਲੀਟ ਕਰ ਸਕਦੇ ਹੋ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ-ਬਹੁਤ ਧੰਨਵਾਦ।